ਜਿੰਦਾਬਾਦ ਸੰਵਿਧਾਨ ਕੇ ਸਨਮਾਨ ਮੇਂ ਜਿੰਦਾਬਾਦ ਸੰਵਿਧਾਨ ਕੇ ਸਨਮਾਨ ਮੇਂ ਜਿੰਦਾਬਾਦ ਇੰਡੀਆ ਨੈਸ਼ਨਲ ਕਾਡਰ ਜਿੰਦਾਬਾਦ ਰਾਜਾ ਬੜਿੰਗ ਜੀ ਨੇ ਅ ਇਹ ਸਾਰੇ ਪੰਜਾਬ ਦੇ ਵਿੱਚ ਇਹ ਸਾਰਾ ਉਲਿਖਿਆ ਵਾ ਵੀ ਅਸੀਂ ਇਸ ਦਿਨ ਪਦ ਯਾਤਰਾ ਕਰਨੀ 20 ਜਨਵਰੀ ਤੋਂ ਪਹਿਲਾਂ-ਪਹਿਲਾਂ ਸਾਰੇ ਪੰਜਾਬ ਦੇ ਵਿੱਚ ਸਾਰੇ ਬਲੋਕਾਂ ਦੇ ਵਿੱਚ ਅਸੀਂ ਪਦ ਯਾਤਰਾ ਕਰਨੀ ਆ ਕਿਉਂਕਿ ਜੋ ਜਿਹੜਾ ਕਿ ਇਹਨਾਂ ਨੇ ਭਾਜਪਾ ਸਰਕਾਰ ਨੇ ਜੋ ਬਿਆਨ ਦਿੱਤੇ ਆ ਸਾਡੇ ਬੀਮਰਾਓ ਅੰਬੇਦਕਰ ਬਾਰੇ ਜਿਨ੍ਹਾਂ ਨੇ ਕਿ ਸੰਵਿਧਾਨ ਬਣਾਇਆ ਸਰਕਾਰ ਵੀ ਸੰਵਿਧਾਨ ਤੇ ਚਲਦੀ ਉਹਨਾਂ ਦਾ ਅਪਮਾਨ ਕੀਤਾ ਉਹ ਸਾਡਾ ਪੂਰੇ ਸਾਡੀ ਪਾਰਟੀ ਕੀ ਪੂਰਾ ਹਿੰਦੁਸਤਾਨ ਇਹ ਚੀਜ਼ ਨੂੰ ਸਹਿਣ ਨਹੀਂ ਕਰ ਰਿਹਾ ਉਹ ਮੰਗ ਕਰ ਰਿਹਾ ਵੀ ਇਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ ਔਰ ਦੂਸਰਾ ਸਾਡੇ ਰਾਸ਼ਟਰੀ ਪਿਤਾ ਮਹਾਤਮਾ ਗਾਂਧੀ ਜੀ ਉਹਨਾਂ ਬਾਰੇ ਵੀ ਕੋਈ ਗਲਤ ਟਿੱਪਣੀ ਕਰਦੇ ਨੇ ਤੇ ਅਸੀਂ ਇਸ ਕਰਕੇ ਜਿਹੜੀ ਆ ਪਦ ਯਾਤਰਾ ਕਰ ਰਹੇ ਹਾਂ ਪੂਰੇ ਪੰਜਾਬ ਦੇ ਵਿੱਚ ਹੋ ਰਹੀ ਆ ਪੂਰੇ ਬਲੋਕਾਂ ਦੇ ਵਿੱਚ ਅੱਜ ਹੋ ਰਹੀ ਆ ਸ਼ੁਰੂ ਹੋ ਗਈ ਆ ਸੋ ਮੈਂ ਸਾਰੇ ਪਾਰਟੀ ਵਰਕਰਸ ਦਾ ਬਹੁਤ ਧੰਨਵਾਦ ਕਰਦੀ ਆ ਜਿਹੜੇ ਕਿ ਇਕਜੁੱਟ ਹੋ ਕੇ ਅਸੀਂ ਜਿਹੜੀ ਹੈ ਪਦਯਾਤਰਾ ਅੱਜ ਸੰਪੂਰਨ ਕਰਨੀ ਆ ਔਰ ਪੂਰੀ ਉਮੀਦ ਆ ਕਿ ਜਿਹੜੀਆਂ ਇਹ ਜਿਹੜੀਆਂ ਪਦਯਾਤਰਾ ਹੋਣੀਆਂ ਵਾ ਔਰ ਜਿਹੜੀ ਆ ਸੈਂਟਰ ਦੇ ਵਿੱਚ ਜਿਹੜੀ ਸਰਕਾਰ ਆ ਇਹ ਦੇਖੇਗੀ ਔਰ ਇਹਦਾ ਸਮਾਧਾਨ ਕਰੇਗੀ ਕਿਉਂਕਿ ਇਸ ਤਰ੍ਹਾਂ ਦੀ ਬਿਆਨਬਾਜ਼ੀ ਨਹੀਂ ਕਰਨੀ ਚਾਹੀਦੀ ਜਿਹੜਾ ਕਿ ਸਾਡੇ ਪੂਰੇ ਸਮਾਜ ਨੂੰ ਇਹ ਦੁੱਖ ਲੱਗੇ ਜਿਨ੍ਹਾਂ ਨੂੰ ਅਸੀਂ ਪੂਜਦੇ ਆ ਅੰਬੇਦਕਰ ਸਾਹਿਬ ਨੂੰ ਪੂਜਦੇ ਆ ਔਰ ਮਹਾਤਮਾ ਗਾਂਧੀ ਜੀ ਜਿਹੜੇ ਕੀ ਸਾਡੇ ਰਾਸ਼ਟਰੀ ਪਿਤਾ ਜੀ ਆ ਰਾਸ਼ਟਰੀ ਪਿਤਾ ਵਾ ਅਸੀਂ ਉਹਨਾਂ ਦਾ ਸਨਮਾਨ ਕਰਦੇ ਆ ਹਜੇ ਤੱਕ ਸਨਮਾਨ ਕਰਦੇ ਆ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਨ ਦੇ ਵਿੱਚ ਬਹੁਤ ਯੋਗਦਾਨ ਦਿੱਤਾ ਜੀ ਉਹਨਾਂ ਨੂੰ ਸਤਿਕਾਰ ਮੈਂ ਕਮਲ ਖੋਸਲਾ ਸਟੇਟ ਕੋਆਰਡੀਨੇਟਰ ਪੰਜਾਬ ਪ੍ਰਦੇਸ਼ ਕਾਂਗਰਸ ਐਸੀ ਡਿਪਾਰਟਮੈਂਟ ਅੱਜ ਜਿਹੜਾ ਕਾਂਗਰਸ ਪਾਰਟੀ ਨੇ ਐਜੀਟੇਸ਼ਨ ਦਾ ਪ੍ਰੋਗਰਾਮ ਵਿਢਿਆ ਉਹ ਜਿਵੇਂ ਕਿ ਪਹਿਲਾਂ ਵੀ ਭਾਰਤ ਦੇ ਗ੍ਰਹਿ ਮੰਤਰੀ ਮਾਨੀਏ ਅਮਿਤ ਸ਼ਾਹ ਜੀ ਉਹਨਾਂ ਨੇ ਇੱਕ ਬਿਆਨ ਦਿੱਤਾ ਸੀ ਜਿਹੜਾ ਕਿ 바ਵਾ ਸਾਹਿਬ ਅੰਬੇਡਕਰ ਜੀ ਦੇ ਸੰਬੰਧ ਵਿੱਚ ਬਹੁਤ ਹੀ ਗਲਤ ਬਿਆਨ ਸੀ ਜੇਕਰ ਅਸੀਂ ਇਹ ਸਵਰਗ ਮੰਨ ਰਹੇ ਹਾਂ ਤੇ ਉਹ 바ਵਾ ਸਾਹਿਬ ਅੰਬੇਡਕਰ ਜੀ ਦੀ ਬਦੌਲਤ ਆ ਔਰ ਜੋ 바ਵਾ ਸਾਹਿਬ ਨੇ ਸੰਵਿਧਾਨ ਦਿੱਤਾ ਜਿਹਦੇ ਵਿੱਚ ਉਹਨਾਂ ਨੇ ਸਾਰਿਆਂ ਨੂੰ ਬਰਾਬਰਤਾ ਦੇ ਅਧਿਕਾਰ ਦਿੱਤੇ ਮੈਡਮ ਜੀ ਨੇ ਦੱਸਿਆ ਕਿ ਇਹੋ ਜੀ ਬਿਆਨਬਾਜ਼ੀ ਜਿਹੜੀ ਆ ਉਹ ਇੱਕ ਗ੍ਰਹਿ ਮੰਤਰੀ ਵਾਸਤੇ ਬਹੁਤ ਮਾੜੀ ਆ ਤੇ ਔਰ ਇਹ ਲੋਕ ਮਾਫੀ ਮੰਗਣ ਦੇਸ਼ ਦੇ ਕੋਲੋਂ ਕਿ ਉਹਨਾਂ ਨੇ ਇੱਕ ਭਾਰਤ ਰਤਨ ਔਰ ਸੰਵਿਧਾਨ ਦੇ ਨਰਮਤਾ ਨਾਰੀ ਜਾਤੀ ਦੇ ਮੁਕਤੀਦਾਤਾ ਉਹਨਾਂ ਦੇ ਖਿਲਾਫ ਇਹ ਸ਼ਬਦਾਵਲੀ ਬੋਲੀ ਕਾਂਗਰਸ ਪਾਰਟੀ ਕਦੀ ਵੀ ਬਾਬਾ ਸਾਹਿਬ ਨੂੰ ਮੇਟ ਕਰ ਜੀ ਦਾ ਰਾਸ਼ਪਤਾ ਮਹਾਤਮਾ ਗਾਂਧੀ ਜੀ ਦਾ ਔਰ ਸਾਡੇ ਸੰਵਿਧਾਨ ਦਾ ਕਦੀ ਵੀ અપਮਾਨ ਸਹਿਣ ਨਹੀਂ ਕਰੇਗੀ ਅਗਰ ਹੁਣ ਵੀ ਹਮੇਸ਼ਾ ਦਾਸ ਤੀਫਾ ਨਹੀਂ ਆਇਆ ਉਹਨਾਂ ਨੇ ਮਾਫੀ ਨਹੀਂ ਮੰਗੀ ਤੇ ਇਹ ਐਜੀਟੇਸ਼ਨ ਜਿਹੜੀ ਆ ਕਾਂਗਰਸ ਪਾਰਟੀ ਮਾਨੀਏ ਰਾਹੁਲ ਗਾਂਧੀ ਜੀ ਮਾਨੀਏ ਮਲਕਾ ਅਰਜਨ ਖੜਗੇ ਜੀ ਉਹ ਮਾਨੀਏ ਸੋਨੀਆ ਗਾਂਧੀ ਜੀ ਉਹਨਾਂ ਦੀ ਰੈਨਮਾਈ ਵਿੱਚ ਹੋਰ ਵੀ ਤਿੱਖੇ ਤਰੀਕੇ ਦੇ ਨਾਲ ਅੱਗੇ ਜਾ ਕੇ ਇਹ ਸੰਘਰਸ਼ ਵਧੇਗੀ ਤਾਂ ਜਿਹੜਾ ਇਹ ਪ੍ਰੋਗਰਾਮ ਸਾਡੇ ਆਦਰਨੀਏ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਬੜਿੰਗ ਦੀ ਰੈਨਮਾਈ ਦੇ ਕਹਿੰਦੇ ਇਹੀ ਕਰ ਰਹੇ ਆ ਜਿਹੜਾ ਕਿ ਬੀਮਰਾਓ ਮੇਦਕਰ ਚੌਂਕ ਤੋਂ ਲੈ ਕੇ ਬੱਤਰੇ ਦੀ ਦੁਕਾਨ ਤੱਕ ਇਹ ਪੈਰਲ ਯਾਤਰਾ ਕੀਤੀ ਜਾਏਗੀ ਜਿਹਦੇ ਵਿੱਚ ਬੀਮਰਾਓ ਮੇਦਕਰ ਨੂੰ ਗਲਤ ਸ਼ਬਦਾਂ ਦੀ ਵਰਤੋਂ ਕਰਕੇ